ਬਾਣੀ ਬਾਣੀ ਬੰਦੀ ਛੋੜ ਸਾਹਿਬ ਕਬੀਰ ਸਾਹਿਬ ਜੀਓ। ਕਹਤਾ ਹੂੰ ਕਹਿ ਜਾਤ ਹੂੰ, ਕਹਾਂ ਜੁਮਾਨ ਹਮਾਰਾ। ਜਾ ਕਾ ਘਰ ਤੁਮ ਕਾਟੋ, ਸੋ ਫਿਰ ਕਾਟ ਤੁਮਾਰਾ। ਜੋ ਜੋ ਮਾਸ ਮੀਨ ਜਿਨ ਖਾਏ, ਸੋਈ ਸੋਈ ਬਾਂਧੇ ਕਾਲ ਕਸਾਏ। ਜਾ ਮੈਂ ਨੇਕ ਏਕ ਨਹੀਂ ਮਾਨੈ, ਬੂਝੇ ਸੰਤ ਸਾਕ ਸੁਨ ਮਾਨੈ। ਨਾਨਕ ਔਰ ਕਬੀਰ ਸੁਨਾਏ, ਦਾਦੂ ਦਰਿਆ ਸਭ ਨੇ ਗਾਏ। ਸ਼ਬਦ ਸਾਖ ਵਿੱਚ ਲਿਓ ਵਿਚਾਰੇ, ਹਤਿਆ ਪਾਪ ਨਰਕ ਹੋਏ ਭਾਰੀ। ਭਗਤ ਜਨੋ, ਗੁਰੂ ਦੁਲਾਰੇ, ਗੁਰੂ ਸਵਾਰੇ, ਪਰਮਪਿਤਾ ਪਰਮਾਤਮਾ ਬੰਦੀ ਛੋੜ ਆਪ ਜੀ ਨੂੰ ਤੰਦਰੁਸਤੀ, ਆਪ ਜੀ ਨੂੰ ਕਾਰੋਬਾਰ, ਆਧੀਆਂ ਵਿਆਧੀਆਂ, ਦੁੱਖਾਂ, ਕਲੇਸ਼ਾਂ, ਰੋਗਾਂ ਤੋਂ ਸਤਿਗੁਰੂ ਆਪ ਜੀ ਨੂੰ ਬਚਾ ਕੇ ਰੱਖਣ, ਨਾਮ ਨਾਲ ਜੋੜਨ। ਇਹ ਉਪਰੋਕਤ ਬਾਣੀ ਮਹਾਰਾਜ ਬੰਦੀ ਛੋੜ ਸਤਪੁਰਸ਼ ਕਾ ਸਰੂਪ ਅਨੰਤ ਕੋਟ ਬ੍ਰਹਮੰਡ ਕੇ ਰਚਨਹਾਰ ਸੁਆਮੀ ਕਬੀਰ ਸਾਹਿਬ ਦੀ ਰਚਨਾ ਤੋਂ ਫਰਮਾਈ ਹੋਈ ਬਾਣੀ ਹੈ। ਨੀਚੇ ਜੋ ਜੋ ਮਾਸ ਮੀਨ ਜਿਨ ਖਾਈ, ਇਹ ਪੰਕਤੀਆਂ ਤੁਲਸੀ ਸਾਹਿਬ ਜੀ ਹਾਥਰਸ ਵਾਲੇ, ਪੂਨਾ ਸਤਾਰਾ ਦੀ ਗੱਦੀ ਦੇ ਮਾਲਕ, ਬਾਜੀ ਰਾਓ ਹੋਲਕਰ ਦੇ ਚਚੇਰੇ ਭਾਈ ਸਨ, ਉਹਨਾਂ ਦੀ ਵੀ ਬਾਣੀ ਘਟ ਰਮਾਇਣ ਵਿੱਚੋਂ ਦਰਜ ਕੀਤੀ ਗਈ ਹੈ। ਆਪ ਫਰਮਾ ਰਹੇ ਨੇ, ਐ ਸੰਸਾਰ ਦੇ ਲੋਕੋ, ਆਪ ਜੀ ਨੂੰ ਮਹਾਰਾਜ ਕਬੀਰ ਸਾਹਿਬ ਬਹੁਤ ਸਖਤ ਵਿਵੇਕ ਗਿਆਨ ਦੇ ਰਹੇ ਹਨ। ਕਹਤਾ ਹੂੰ ਕਹਿ ਜਾਤ ਹੂੰ, ਕਹਾਂ ਜਮਾਨ ਹਮਾਰ, ਜੋ ਜੋ ਗਰ ਤੁਮ ਕਾਟੋ, ਸੋ ਫਿਰ ਕਾਟ ਤੁਮਾਰ। ਐ ਭਗਤ ਜਨੋ, ਜਿਸ ਜੀਵ ਦਾ ਤੁਸੀਂ ਗਲ ਕੱਟੋਗੇ, ਮਾਰੋਗੇ, ਮਾਰ ਕੇ ਉਹਨੂੰ ਖਾਓਗੇ, ਉਹ ਦੁਬਾਰਾ ਦੂਸਰੇ ਜਨਮਾਂ ਦੇ ਅੰਦਰ ਆਪ ਜੀ ਤੋਂ ਹਿਸਾਬ ਕਿਤਾਬ ਮੰਗੇਗਾ। ਜੋ ਜੋ ਮਾਸ ਮੀਨ ਜਿਨ ਖਾਈ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਮੱਛੀ ਦਾ ਮਾਸ, ਮੱਛੀ ਨੂੰ ਤੁਸੀਂ ਖਾ ਲਓ, ਜਿਹੜਾ ਮੱਛੀ ਦਾ ਮਾਸ ਖਾਏਗਾ ਉਹ ਪਾਣੀ ਪੀਂਦਾ ਮਰ ਜਾਏਗਾ। ਉਹ ਪੇਟ ਦੇ ਵਿੱਚ ਜਾ ਕੇ ਵੀ ਪਾਣੀ ਮੰਗਦੀ ਹੈ, ਕਿਉਂਕਿ ਪਾਣੀ ਉਸ ਦਾ ਜੀਵਨ ਹੈ।
ਕੋਟ ਕਹਿੰਦੇ ਨੇ, ਜੋ ਜੋ ਮਾਸ ਮੀਨ ਜਿਨ ਖਾਈ, ਸੋ ਸੋਇ ਬਾਂਧੇ ਕਾਲ ਕਸਾਈ। ਉਹਨਾਂ ਉਹਨਾਂ ਜੀਵਾਂ ਨੂੰ ਕਾਲ ਕਸਾਈ ਨੇ ਬੰਨ੍ਹ ਕੇ ਨਰਕਾਂ ਨੂੰ ਲੈ ਗਿਆ। ਜੇ ਮੈਂ ਨੇਰ ਨੇਕ ਨਹੀਂ ਮਾਨੇ, ਬੂਝੇ ਸੰਤ ਸਾਖ ਸੁਨ ਮਾਨੇ। ਕਹਿੰਦੇ ਨੇ ਕਿ ਸੰਤਾਂ ਨੇ ਇਹ ਨੇਕ ਸਲਾਹ ਦਿੱਤੀ, ਜੋ ਮੈਂ ਨੇਕ ਏਕ ਨਹੀਂ ਮਾਨੇ, ਬੂਝੇ ਸੰਤ ਸਾਖ ਸੁਨ ਮਾਨੇ। ਕਿਸੇ ਕਿਸੇ ਸੰਤ ਦੀ ਕਿਸੇ ਕਿਸੇ ਜੀਵ ਨੇ ਗੱਲ ਸੁਣੀ, ਨਹੀਂ ਤੇ ਇੱਧਰੋਂ ਸੁਣੀ ਇੱਧਰ ਨਿਕਾਲਤੀ, ਇੱਧਰੋਂ ਸੁਣੀ ਇੱਧਰ ਨਿਕਾਲਤੀ। ਕਾਲ ਪੁਰਸ਼ ਨੂੰ ਜਦੋਂ 62 ਚੌਂਕੜੀਆਂ ਜੁਗ ਇੱਕ ਵਾਰ, 74 ਚੌਂਕੜੀਆਂ ਜੁਗ ਇੱਕ ਵਾਰ ਸੇਵਨ ਕਰਨ ਤੋਂ ਬਾਅਦ ਉਹਨੇ ਮੰਗਿਆ ਸੀ ਕਿ ਰੂਹਾਂ ਮੈਨੂੰ ਚਾਹੀਦੀਆਂ, ਤਿੰਨਾਂ ਜੋਗਾਂ ਦੇ ਵਿੱਚ ਤੁਸੀਂ ਨਾਮ ਨਹੀਂ ਦੇਣਾ, ਕਲਯੁਗ ਦੇ ਵਿੱਚ ਆ ਕੇ ਦੇਣਾ। ਉਦੋਂ ਤਕਸੀਮ ਹੋਈ 90 ਰੂਹਾਂ 100 ਵਿੱਚੋਂ ਕਾਲ ਪੁਰਸ਼ ਨਿਰੰਜਨ ਦੀਆਂ, 10 ਰੂਹਾਂ ਸਤਪੁਰਸ਼ ਦੀਆਂ ਭਗਤੀ ਕਰਨਗੀਆਂ। ਇਸ ਕਰਕੇ ਬਹੁਤ ਸਾਰਾ ਦੁਨੀਆ ਦਾ ਹਿੱਸਾ ਕੁਰੀਤੀਆਂ ਬੁਰੇ ਕੰਮਾਂ ਪਿੱਛੇ ਜ਼ੋਰੋ ਜ਼ੋਰ ਲੱਗਾ ਹੋਇਆ ਹੈ, ਜਿੱਦਾਂ ਮਹਾਭਾਰਤ ਦਾ ਯੁੱਧ ਲੱਗਾ ਹੁੰਦਾ, ਸ਼ਰਾਬਾਂ, ਕਬਾਬਾਂ, ਚੋਰੀਆਂ, ਜਾਰੀਆਂ, ਠੱਗੀਆਂ ਲੋਕ ਕਰ ਰਹੇ ਆ। ਮੇਰੀ ਇੱਕ ਬੇਨਤੀ ਹੈ ਗਿਆਨੀਆਂ ਨੂੰ, ਕੀਰਤਨੀ ਜਥਿਆਂ ਨੂੰ, ਜੋ ਅੰਮ੍ਰਿਤ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਆਪ ਦੀ ਬਾਣੀ ਦਾ ਕੀਰਤਨ ਕਰਦੇ ਹਨ, ਸ਼ਬਦ ਗਾਇਨ ਕਰਦੇ ਹਨ, ਕਥਾਕਾਰਾਂ ਨੂੰ, ਪੰਡਤਾਂ ਨੂੰ, ਬ੍ਰਾਹਮਣਾਂ ਨੂੰ, ਕਾਜ਼ੀਆਂ ਨੂੰ, ਮੁੱਲਾਂ ਨੂੰ, ਕੁਟੀਆਂ ਵਾਲੇ ਪੰਡਤਾਂ ਨੂੰ, ਸਾਰਿਆਂ ਨੂੰ ਮੇਰੀ ਇਹ ਬੇਨਤੀ ਹੈ ਕਿ ਸਮਾਂ ਐਸਾ ਹੈ ਕਿ ਸ਼ਰਾਬਾਂ, ਕਬਾਬਾਂ, ਫੀਮ, ਪੋਸਤ, ਭੰਗ, ਚਰਸ, ਚਿੱਟਾ, ਕਈ ਕਈ ਪ੍ਰਕਾਰ ਦੇ ਸਮੈਕ ਵਗੈਰਾ ਬੱਚੇ ਜ਼ਮੀਨਾਂ ਗਹਿਣੇ ਰੱਖ ਕੇ ਖਾ ਰਹੇ ਹਨ। ਇਹਦੇ ਨਾਲ ਨਾਲ ਮਾਤਾ ਪਿਤਾ ਦੀ ਬੇਕਦਰੀ ਹੋ ਰਹੀ ਹੈ, ਉਹਦੀ ਜਾਇਦਾਦ ਦੇ ਉੱਪਰ ਕਬਜ਼ਾ ਕਰਨ ਦੀ ਅੱਖ ਰੱਖੀ ਹੈ, ਲੇਕਿਨ ਪਾਣੀ ਦੇਣ ਦਾ ਅਧਿਕਾਰ ਨਹੀਂ ਉਹਨਾਂ ਨੂੰ, ਉਹ ਦੇ ਨਹੀਂ ਸਕਦੇ। ਮੈਨੇ ਆਜ 50 ਬਜ਼ੁਰਗਾਂ ਦਾ ਇੰਟਰਵਿਊ ਲਿਆ, ਪਠਾਨਕੋਟ ਗਿਆ ਮੈਂ, 4 ਘੰਟੇ ਗਵਾ ਕੇ ਆਇਆ। ਉਹਨਾਂ ਨੇ ਇਹੀ ਗੱਲ ਕਹੀ ਕਿ ਸਾਨੂੰ ਘਰ ਵਿੱਚ ਕੋਈ ਪੁੱਛਦਾ ਨਹੀਂ, ਜੇ ਅਸੀਂ ਚੁੱਪ ਰਹੀਏ ਤਾਂ ਫੇਰ ਖੁਸ਼ ਵਾ, ਅਸੀਂ ਕੋਈ ਆਪਣੀ ਤਕਲੀਫ ਨਾ ਦੱਸੀਏ, ਕੋਈ ਉਹਨਾਂ ਕੋਲ ਰੋਟੀ ਪਾਣੀ ਨਾ ਮੰਗੀਏ, ਕੋਈ ਉਹਨਾਂ ਨੂੰ ਕੋਈ ਸਲਾਹ ਸੂਤਰ ਨਾ ਦਈਏ, ਫਿਰ ਉਹ ਸਾਡੇ ਘਰ ਵਾਲੇ ਸਾਰੀਆਂ ਬੀਬੀਆਂ ਖੁਸ਼ ਵਾ। ਤੇ ਉਹਨਾਂ ਨੇ ਇੱਕ ਬਜ਼ੁਰਗ ਨੇ ਬਹੁਤ ਹੀ ਬੜੀਆ ਗੱਲ ਕੀਤੀ, ਕਹਿੰਦੇ ਜਾਂ ਤਾਂ ਮੂੰਹ ਨੂੰ ਤਾਲਾ ਲਾ ਲਓ ਜਾਂ ਮੂੰਹ ਸੀ ਲਓ, ਚੁੱਪ ਕਰ ਜਾਓ, ਚੁੱਪ ਕਰੋਗੇ ਫਿਰ ਇਹ ਨੂੰਹਾਂ ਰੋਟੀ ਪਾਣੀ ਦੇਣਗੀਆਂ, ਨਹੀਂ ਤੇ ਫਿਰ ਇਹ ਧੱਕੇ ਮਾਰਨਗੀਆਂ। ਐਸਾ ਜ਼ਮਾਨਾ ਆ ਗਿਆ। ਇਹ ਦੋ ਬੇਨਤੀਆਂ ਮੇਰੀਆਂ ਨੇ, ਇਹਨਾਂ ਚੀਜ਼ਾਂ ਤੇ ਸਾਨੂੰ ਜ਼ੋਰ ਦੇਣਾ। ਅਸੀਂ ਨਸ਼ੇ ਨਹੀਂ ਵਧਾਣੇ, ਅਸੀਂ ਬੇਰੁਜ਼ਗਾਰੀ ਪੈਦਾ ਨਹੀਂ ਕਰਨੀ, ਅਸੀਂ ਮਾਸ ਮਦਰਾ ਤੋਂ ਲੋਕਾਂ ਨੂੰ ਬਚਾਉਣਾ ਨਸ਼ਿਆਂ ਤੋਂ, ਤਾਂ ਕਿ ਲੋਕੀ ਰੱਬ ਦੀ ਭਗਤੀ ਕਰ ਸਕਣ।
ਤੋ ਨਾਨਕ ਔਰ ਕਬੀਰ ਸੁਨਾਈ, ਦਾਦੂ ਦਰਿਆ ਸਭ ਨੇ ਗਾਈ। ਦਾਦੂ ਦਿਆਲ ਜੀ ਨੇ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਸ੍ਰੀ ਗੁਰੂ ਕਬੀਰ ਸਾਹਿਬ ਮਹਾਰਾਜ ਨੇ, ਸ੍ਰੀ ਗੁਰੂ ਦਰਿਆ ਜੀ ਨੇ, ਸਭ ਨੇ ਇੱਕੋ ਚੀਜ਼ ਗਾਈ ਕਿ ਨਾਮ ਜਪੋ, ਸਿਮਰਨ ਕਰੋ। ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਜੰਮਣ ਮਰਨ ਕੀ ਸਤਿਗੁਰਾਂ ਨੇ ਕੀ ਕੀਤਾ? ਤਰਾਸ ਮਿਟਾਈ, ਗੁਰ ਪੂਰੇ ਕੀ ਇਹ ਵਡਿਆਈ। ਪਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸ਼ਰਾਬਾਂ ਪੀਣ ਵਾਸਤੇ, ਮਾਸ ਖਾਣ ਵਾਸਤੇ, ਬਦਕਾਰੀਆਂ ਹੋਟਲਾਂ ਵਿੱਚ ਜਾ ਕੇ ਕਰਨ ਵਾਸਤੇ ਜਨਮ ਨਹੀਂ ਮਿਲਿਆ। ਡਾਕੇ ਮਾਰਨ ਵਾਸਤੇ, ਕਤਲ ਕਰਨ ਵਾਸਤੇ ਇਹ ਸਾਨੂੰ ਜਨਮ ਨਹੀਂ ਮਿਲਿਆ। ਇਹ 84 ਲੱਖ ਜੂਨ ਦੀ ਅਖੀਰਲੀ ਸੀੜ੍ਹੀ ਪੌੜੀ ਹੈ। ਇਹਦੇ ਤੋਂ ਭੁੱਲ ਗਏ ਤੇ ਭੁੱਲ ਗਏ, 84 ਲੱਗ ਗਈ। ਹੁਣ ਅਸੀਂ ਮਾਲਕ ਨੂੰ ਮਿਲ ਸਕਦੇ ਹਾਂ। ਇਹ ਚਾਬੀ ਹੈ ਜੇਲ੍ਹਖਾਨੇ 84 ਚੋਂ ਨਿਕਲਣ ਦੀ। ਅੱਜ ਅਸੀਂ ਗੁਰਾਂ ਦਾ ਲੜ ਫੜ ਲਈਏ, ਸਾਡੀ ਮੁਕਤੀ ਹੋ ਸਕਦੀ ਹੈ। ਸੰਸਾਰ ਦੇ ਸਾਰੇ ਜੀਵ, ਸੰਸਾਰ ਦੇ ਜਿਤਨੇ ਵੀ ਭੋਗ ਹਨ, ਸਾਰੇ ਫਿੱਕੇ, ਕੌੜੇ, ਬੇਸਵਾਦਲੇ, ਸਾਡੇ ਵਾਸਤੇ ਬਹੁਤ ਕੁਝ ਬਣਿਆ। ਕਾਜੂ, ਬਦਾਮ, ਮੇਵਾ, ਛੁਹਾਰਾ, ਮਿਸ਼ਰੀ, ਪਿਸਤਾ, ਦੁੱਧ, ਦਹੀਂ, ਘੀ, ਮੱਖਣ, ਸ਼ਹਿਦ, ਖਜੂਰ, ਤਮਾਮ ਪ੍ਰਕਾਰ ਦੇ ਅੰਮ੍ਰਿਤ ਭਰੇ ਫਲ ਹਨ। ਇਹ ਸਾਡੇ ਵਾਸਤੇ ਇੰਨੀਆਂ ਚੀਜ਼ਾਂ ਬਣੀਆਂ। ਅਸੀਂ ਕਿਉਂ ਮਾਸ ਮਦਰਾ ਵਿੱਚ ਲਜਤ ਹੋ ਕੇ ਪਾਪ ਕਰਮ ਕਰਕੇ ਨਰਕਾਂ ਦੇ ਅਧਿਕਾਰੀ ਬਣਦੇ ਪਏ ਹਾਂ? ਅਸੀਂ ਇਸ 84 ਨੂੰ ਭੋਗਣ ਵਾਸਤੇ ਤਿਆਰ ਨਹੀਂ ਹੋਣਾ। ਇਹ ਕੰਮ ਛੱਡ ਕੇ ਸਤਿਗੁਰਾਂ ਦੇ ਲੜ ਲੱਗੋ। ਸਾਦਾ ਜੀਵਨ, ਸਾਦਾ ਭੋਜਨ, ਸਾਦੇ ਬਸਤਰ ਪਾਓ। ਪੁਰਾਣਾ ਸਮਾਂ ਕਿਤਨਾ ਚੰਗਾ ਸੀ। ਜਦੋਂ ਮੈਂ ਪੜ੍ਹਦਾ ਸੀ ਤੇ ਜਿਹੜੇ ਪੁਰਾਣੇ ਬਜ਼ੁਰਗ ਮੇਰੀ ਉਮਰ ਦੇ, ਸਾਨੂੰ ਜਿਹੜਾ ਬਾਲ ਉਪਦੇਸ਼ ਕਾਇਦਾ ਲੱਗਿਆ ਸੀ, ਉਦੋਂ ਪੰਜਾਬ ਦਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਸੀ। ਉਹਦੇ ਵਰਗਾ ਅਜੇਦਾਰ, ਇਮਾਨਦਾਰ ਤੇ ਪੜ੍ਹਿਆ ਲਿਖਿਆ ਅਜੇ ਪੰਜਾਬ ਨੂੰ ਉੱਦਾਂ ਦਾ ਮੁੱਖ ਮੰਤਰੀ ਨਹੀਂ ਮਿਲਿਆ।
ਉਦੋਂ ਸਕੂਲਾਂ ਵਿੱਚ ਬੜੀਆਂ ਸਹੂਲਤਾਂ ਸਨ, ਵਰਦੀਆਂ ਸੀ ਕੇ ਦਿੱਤੀਆਂ ਜਾਂਦੀਆਂ ਸਨ, ਦੁੱਧ ਦੇ ਡੱਬੇ ਦਿੱਤੇ ਜਾਂਦੇ ਸਨ, ਵਜ਼ੀਫਾ ਦਿੱਤਾ ਜਾਂਦਾ ਸੀ। ਉਹ ਛਾਪੇ ਮਾਰਦਾ ਸੀ ਡੀਪੂਆਂ ਪਰ, ਬਹੁਤ ਵਧੀਆ ਆਦਮੀ ਸੀ। ਤੋ ਉਹ ਜਦੋਂ ਉਸ ਵੇਲੇ ਅਸੀਂ ਪਹਿਲੀ 'ਚ ਪੜ੍ਹਦੇ ਸੀ, ਸਾਨੂੰ ਕਾਇਦਾ ਲੱਗਿਆ ਸੀ ਬਾਲ ਉਪਦੇਸ਼। ਐਸ ਪਾਸੇ ਹੁੰਦਾ ਸੀ ਸ੍ਰੀ ਗੁਰੂ ਨਾਨਕ ਦੇਵ ਜੀ, ਮਰਦਾਨਾ ਜੀ, ਬਾਲਾ ਜੀ ਦੀ ਫੋਟੋ, ਚੌਰ ਫੜੀ, ਤੇ ਐਸ ਪਾਸੇ ਤੇ ਸਭ ਤੋਂ ਪਿਛਲਾ ਪਾਸਾ ਸੀ ਦੂਸਰਾ ਲਾਸਟ ਪੇਜ, ਉਹਦੇ ਉੱਪਰ ਦਸਾਂ ਗੁਰੂਆਂ ਦੇ ਨਾਂ ਲਿਖੇ ਹੁੰਦੇ ਸੀ। ਪਹਿਲਾਂ ਜਦੋਂ ਕਾਇਦਾ ਖੋਲ੍ਹ, ਊੜਾ ਐੜਾ ਪੜ੍ਹਨਾ, ਤੇ ਇੱਥੇ ਫੋਟੋ ਗੁਰੂ ਨਾਨਕ ਸਾਹਿਬ ਦੀ, ਬਾਲਾ ਮਰਦਾਨਾ ਦੀ ਹੋਣੀ, ਪਿਛਲੇ ਪਾਸੇ ਦਸਾਂ ਗੁਰੂਆਂ ਦੇ ਨਾਂ ਹੋਣੇ। ਪਹਿਲੀ ਦੇ ਬੱਚੇ ਨੂੰ ਦਸਾਂ ਗੁਰੂਆਂ ਦੇ ਨਾਂ ਦਾ ਪਤਾ ਸੀ, ਪਹਿਲੀ ਦੇ ਬੱਚੇ ਨੂੰ ਗੁਰੂ ਨਾਨਕ ਦੇ ਬਾਲੇ ਤੇ ਮਰਦਾਨੇ ਦਾ ਪਤਾ ਸੀ। ਅੱਜ ਫਿਲਮਾਂ ਦੇ ਫੋਟੋ ਲਾ ਰੱਖੇ ਕੰਜਰਾਂ ਦੇ, ਜਿਨ੍ਹਾਂ ਦਾ ਸਵੇਰੇ ਉੱਠ ਕੇ ਦਰਸ਼ਨ ਨਹੀਂ ਕਰਨਾ। ਕਿਆ ਸਭਤਾ ਰਹਿ ਗਈ? ਨੰਗੇ ਤੁਰੇ ਫਿਰਦੀਆਂ ਸਾਡੀਆਂ ਬੇਟੀਆਂ। ਕਿਆ ਇਹ ਸਭਤਾ ਹੈ? ਕਿਆ ਇਹ ਭਜਨ ਸਿਮਰਨ ਦੀਆਂ ਗੱਲਾਂ ਨੇ? ਇਹ ਸਾਰੇ ਚੀਜ਼ਾਂ ਛੱਡ ਕੇ ਮਹਾਰਾਜ ਕਹਿੰਦੇ, ਜੋ ਲੋਕ ਮਾਸ ਮੱਛੀਆਂ ਖਾਣ ਵਾਲੇ ਹਨ, ਉਹ ਕਾਲ ਦਾ ਚਬੀਣਾ ਹੈ। ਕਬੀਰਾ ਜਗਤ ਚਬੀਣਾ ਕਾਲ ਕਾ, ਕੁਸ ਮੁਖੇ ਮੁਸਗੋਦ। ਸਾਰਿਆਂ ਨੇ ਇੱਕੋ ਗੱਲ ਕੀਤੀ ਵੀ ਨਾਮ ਜਪੋ, ਸਿਮਰਨ ਕਰੋ। ਇੱਕ ਹੀ ਬਚਨ ਸਾਰਿਆਂ ਨੇ ਇੱਕ ਜੈਸਾ ਹੀ ਕੀਤਾ ਵੀ ਕਾਲ ਤੋਂ ਬਚਣ ਵਾਸਤੇ ਇਹ ਮਾਸ ਮਦਰਾ ਛੱਡ ਕੇ ਨਾਮ ਦੀ ਕਮਾਈ ਕਰੋ। ਨਾਮ ਮੂਲ ਗਿਆਨ ਕੋ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਬਾਣੀ, ਨਾਮ ਮੂਲ ਗਿਆਨ ਕੋ, ਨਾਮ ਮੁਕਤੀ ਕੇ ਦਵਾਰ, ਜਾਂ ਹਿਰਦੇ ਹਰ ਵਸੇ, ਪਰੇ ਨਾ ਜਗ ਬਪਾਰ। ਦੁਬਾਰਾ ਜੱਗ ਉਹਨੂੰ ਲਾਹਨਤ ਨਹੀਂ ਪਾਉਂਦਾ, ਬਾਹਰ ਕਹਿੰਦੇ ਉਹ ਦੁਨੀਆ ਤੋਂ ਵੀ ਛੁੱਟ ਜਾਏਗਾ ਔਰ ਕਾਲ ਪੁਰਸ਼ ਦੀ ਕੈਦ ਤੋਂ ਵੀ ਛੁੱਟ ਜਾਏਗਾ। ਕਬੀਰ ਹਮਰੇ ਨਾਮ ਬਲ, ਨਾਮ ਜਪੋ। ਕਹਿੰਦੇ ਮੇਰੇ ਨਾਮ ਵਿੱਚ ਬਲ ਹੈ, ਤਾਕਤ ਹੈ। ਕਬੀਰ ਹਮਰੇ ਨਾਮ ਬਲ, ਸਾਤ ਦੀਪ ਨੌ ਖੰਡ, ਜਮ ਡਰਪੇ ਸਭ ਭੈ ਕਰੇ, ਗਾਜ ਰਹਾ ਬ੍ਰਹਮੰਡ। ਸਾਰੇ ਦੇਵੀ ਦੇਵਤੇ ਬ੍ਰਹਮੰਡ ਵੀ ਡਰ ਰਹੇ ਹੈ। ਕਹਿੰਦੇ ਨੇ ਸਾਤ ਦੀਪ ਨੌ ਖੰਡ, ਜਮ ਡਰਪੇ ਸਭ ਭੈ ਕਰੇ, ਗਾਜ ਰਹਾ ਬ੍ਰਹਮੰਡ। ਬ੍ਰਹਮੰਡ ਦੇ ਵਿੱਚ ਸਤਿਗੁਰਾਂ ਦਾ ਨਾਮ ਗੱਜ ਰਿਹਾ ਹੈ। ਕਹੇ ਕਬੀਰ ਸੁਣੋ ਨਰ ਭਾਈ, ਰਾਮ ਨਾਮ ਬਿਨ ਕਿਨ ਗਤ ਪਾਈ। ਕਹਿੰਦੇ ਕਿਨ ਗਤ ਪਾਈ ਇਹ ਨਾਮ ਤੋਂ ਬਗੈਰ? ਨਾਮ ਨੂੰ, ਨਾਮ ਵਿਸਾਰੇ ਸੇ ਕਮਜਾਤ, ਨਾਮ ਵਿਸਾਰੇ ਅੰਧ ਅੰਧਿਆਰ। ਜੋ ਨਾਮ ਛੱਡਦਾ, ਤਿਆਗਦਾ, ਉਹ ਪੁਰਸ਼ ਨਹੀਂ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਹੁਤ ਸੁੰਦਰ ਬਾਣੀ, ਪੰਨਾ ਨੰਬਰ 62 ਦੇ ਅੰਦਰ ਇਹ ਬਾਣੀ ਅੰਕਿਤ ਕੀਤੀ, ਨਾਨਕ ਨਾਮ ਨਾ ਵਿਸਰੇ, ਛੂਟੇ ਸ਼ਬਦ ਕਮਾਏ। ਕਹਿੰਦੇ ਛੁੱਟੂਗੇ ਸ਼ਬਦ ਦੀ ਕਮਾਈ ਨਾਲ। ਫਿਰ ਅੱਗੇ ਜਾ ਕੇ ਮਹਾਰਾਜ ਕਬੀਰ ਸਾਹਿਬ ਦਾ ਫਰਮਾਨ ਗਾ, ਖਾਵੇ ਮਾਸ ਚਿਵਾੜੇ ਬੀੜੇ, ਮੂੰਹ 'ਚ ਜਿੱਦਾਂ ਬੋਤਾ ਮਾਰ, ਇੱਦਾਂ ਇੱਦਾਂ ਮੂੰਹ 24 ਘੰਟੇ ਤਮਾਕੂ ਪਾ ਕੇ ਮਾਰਦੇ, ਸੁੱਕਦੇ ਨੇ, ਦੂਜਿਆਂ ਦੇ ਕੱਪੜੇ ਖਰਾਬ ਕਰਦੇ ਰਹਿੰਦੇ। ਕਿਤਨੀ ਮਾੜੀ ਗੱਲ ਹੈ। ਆ ਜਿੰਨੇ ਵੀ ਹਲਵਾਈ, ਜਿੰਨੇ ਵੀ ਮਿਸਤਰੀ, ਰਾਜ ਮਿਸਤਰੀ, ਲੱਕੜ ਦੇ ਮਿਸਤਰੀ, ਰੰਗਸਾਜ਼ ਮਿਸਤਰੀ, ਕਲੀ ਵਾਲੇ ਮਿਸਤਰੀ, ਬਿਜਲੀ ਵਾਲੇ ਮਿਸਤਰੀ, ਇਹ ਸਾਰੇ ਦੂਜਿਆਂ ਦੇ ਘਰ ਜਾ ਕੇ ਮਾਲਦਾਰ ਖਾਓ ਜੀ, ਮਹਿਕ ਖਾਓ ਜੀ, ਤਮਾਕੂ ਖਾਂਦੇ ਆ। ਕਰਨਾ ਲੋਕਾਂ ਦੇ ਘਰ ਕੰਮ। ਆ ਕਈ ਲੋਕ ਕਹਿੰਦੇ ਜੀ, ਜੇ ਖਾਣਾ ਤਾਂ ਹਲਵਾਈਆਂ ਨੇ ਬਣਾਇਆ। ਹਲਵਾਈ ਕੋਈ ਗੌੜ ਬ੍ਰਾਹਮਣ ਨੇ ਕਸ਼ਮੀਰ ਦੇ? ਮਾਸ ਇਹ ਖਾਂਦੇ, ਮਦਰਾ ਇਹ ਪੀਂਦੇ, ਇਹ ਕੋਈ ਗਿਆਨੀ ਨੇ? ਗਿਆਨੀ ਤੇ ਨਹੀਂ ਜਿਨ੍ਹਾਂ ਨੇ ਖਾਣਾ ਬਣਾਇਆ। ਉਹ ਤਾਂ ਮੂੰਹ 'ਚ ਤੰਬਾਕੂ, ਸਿਗਰਟਾਂ, ਬੀੜੀਆਂ ਪਾਈ ਫਿਰਦੇ ਆ। ਕਿਆ ਮਰਜ਼ਾਦਾ ਸਾਡੀ, ਹਲਵਾਈਆਂ ਨੇ ਬਣਾਇਆ ਜੀ ਖਾਣਾ, ਹਲਵਾਈਆਂ ਨੇ। ਮੈਂ ਕਹਿੰਦਾ ਹਲਵਾਈ ਗੌੜ ਬ੍ਰਾਹਮਣ ਨੇ? ਸਾਰੇ ਨਸ਼ੇ ਕਰਦੇ ਨੇ। ਕਰਨਾ ਲੋਕਾਂ ਦੇ ਘਰ ਕੰਮ, ਗੰਦ ਪਾਉਣਾ ਜਾ ਕੇ। ਇਹਨਾਂ ਦਾ ਤਾਂ ਫਰਜ਼ ਬਣਦਾ ਨਾ ਚੰਗੇ ਕੰਮ ਕਰਨ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਖਾਵੇ ਮਾਸ ਚਬਾਵੇ ਬੀੜੇ, ਇਹ ਕਰਦਾ ਇਹ ਆਪਣੀ ਸ਼ੌਕੀਨੀ, ਅੰਗ ਵਿਸਾਖ ਲਗਾਇਆ ਈ। ਸਾਹਿਬ ਬੁੱਲ੍ਹੇ ਸ਼ਾਹ ਜੀ ਦਾ ਕਲਾਮ। ਟੇਢੀ ਪਗੜੀ ਆਕੜ ਚੱਲੇ, ਜੁੱਤੀ ਪੈਰ ਅੜਾਇਆ, ਤਿੱਲੇਦਾਰ ਜੁੱਤੀ ਨੋਕ ਵਾਲੀ, ਚਾਦਰਾ ਚਿੱਟਾ ਲਾ ਕੇ, ਅੰਗ ਵਿਸਾਖ ਪਾ ਕੇ, ਟੇਢੀ ਪਗੜੀ ਬੰਨ੍ਹ ਕੇ ਤੇ ਮਦਰਾ ਖਾ ਕੇ, ਮੂੰਹ ਦੇ ਵਿੱਚ ਤਮਾਕੂ ਪਾ ਕੇ ਤੇ ਹੱਥ ਵਿੱਚ ਸਿਗਰਟ ਫੜ ਕੇ ਬਾਊ ਬਣਿਆ ਆ। ਲੈ, ਇਹ ਭਗਤੀ ਹੋ ਰਹੀ ਹੈ। ਇਹ ਮਹਾਂਪੁਰਸ਼ ਦੇਖ ਲਓ। ਤੋ ਮਹਾਰਾਜ ਕਹਿੰਦੇ ਨੇ, ਖਾਵੇ ਮਾਸ ਚਬਾਵੇ ਬੀੜੇ, ਅੰਗ ਪੋਸ਼ਾਕ ਲਗਾਇਆ ਈ, ਟੇਢੀ ਪਗੜੀ ਆਕੜ ਚੱਲੇ, ਜੁੱਤੀ ਪੈਰ ਅੜਾਇਆ ਈ। ਪਲਦਾ ਹੈ ਤੂੰ ਜਮ ਕਾ ਬੱਕਰਾ, ਆਪਣਾ ਆਪ ਕੁਹਾਵੇਗਾ। ਇਹ ਬੁੱਲ੍ਹੇ ਸ਼ਾਹ ਕਹਿੰਦੇ ਤੇ ਆਪ ਕੁਹਾਵੇਗਾ, ਤੈਨੂੰ ਕੋਹ ਕੋਹ ਕੇ ਤੈਨੂੰ ਮਾਰੇਗਾ ਕਾਲ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਆਕੜ ਨਾਲ ਤੁਰਦਾ ਏ, ਇੱਧਰ ਲਟਕ ਪਟਕ ਕੇ ਤੁਰਦਾ ਏ, ਫਿਰ ਲੰਮੀਆਂ ਲੰਮੀਆਂ ਗੱਲਾਂ ਵਿਖਿਆਨ ਕਰਦਾ ਏ। ਇਹ ਦਾ ਹਾਲ ਹੈ। ਗੈਬਾਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ 723 ਅੰਕ ਤੇ ਸ੍ਰੀ ਗੁਰੂ ਅਰਜਨ ਦੇਵ, ਸ਼ਹੀਦਾਂ ਕੇ ਸਰਦਾਰ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ, ਜਿਹੜੇ ਕਿ ਮੈਂ ਤੇ ਇਹ ਕਹਿੰਦਾ ਹੁੰਦਾ, ਇਹ ਪਰਮਾਰਥ ਦਾ ਥੰਮ੍ਹ।
ਬਾਣੀ, ਉਹ ਗੁਰਮੁਖੋ, ਕੁਝ ਸੋਚ ਲਓ, ਕੋਈ ਅਕਲ ਨੂੰ ਪੱਲੇ, ਅਕਲ ਨੂੰ ਹੱਥ ਮਾਰ ਲਓ। ਇਹ ਬਾਣੀ ਪੁੱਠੀਆਂ ਖੋਪੜੀਆਂ ਲੁਹਾ ਕੇ, ਬੰਦ ਬੰਦ ਕਟਵਾ ਕੇ, ਚਰਖੜੀਆਂ ਤੇ ਚੜ੍ਹ ਕੇ, ਬੱਚਿਆਂ ਨੂੰ ਮਾਰ ਕੇ, ਉਹਦੇ ਕਲੇਜੇ ਕੱਢ ਕੇ ਮਾਂ ਪਿਓ ਦੇ ਮੂੰਹ ਵਿੱਚ ਪਾਏ ਗਏ, ਸਲਾਟਾਂ ਮਾਰੀਆਂ ਗਈਆਂ, ਤੱਤੀਆਂ ਤਵੀਆਂ ਤੇ ਬੈਠੇ। ਇਸੇ ਬਾਣੀ ਨੂੰ ਬਚਾਉਣ ਵਾਸਤੇ ਸਾਹਿਬ ਜੀ ਨੇ ਚਾਰ ਸਾਹਿਬਜ਼ਾਦੇ ਵਾਰੇ। ਇਹ ਐਵੇਂ ਨਹੀਂ ਸੁਰਜੀਤ, ਇਹ ਮਨਮੁਖ ਹੈ, ਸ਼ਰਾਬੀ ਨੇ ਥੋੜ੍ਹੋਂ ਬਾਣੀ ਸੁਰਜੀਤ ਰੱਖੀ ਆ। ਸਿੱਖਾ ਸਿਦਕ ਨਿਮਾਣੇ ਦੀਆਂ ਮੰਜਲਾਂ ਨੂੰ ਦੂਰ ਭੁੱਲ ਜਾਵੀਂ ਨਾ। ਸ਼ਰਾਬੀ ਨੇ ਥੋੜ੍ਹੋਂ ਬਾਣੀ ਰੱਖੀ ਇਹ ਕਾਇਮ, ਮਾਸ ਖਾਣ ਵਾਲੇ ਨੇ। ਇਹ ਜਿਹੜੇ ਕੁਰਬਾਨੀਆਂ ਕਰਕੇ ਗਏ ਆ, ਉਹਨਾਂ ਨੇ ਬਾਣੀ ਇਹ ਬਚਾ ਕੇ ਰੱਖੀ ਆ, ਅਸੀਂ ਤਾਂ ਬਰਬਾਦ ਕੀਤੀ ਹੈ। ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਅੰਦਰ 1430 ਦੇ ਸਫੇ ਦੇ ਵਿੱਚ? ਮੈਨੂੰ ਇੱਕ ਵੀ ਅੱਖਰ ਕੋਈ ਗਿਆਨੀ ਪੜ੍ਹਾ ਦੇ, ਉਹਨੂੰ 1 ਲੱਖ ਰੁਪਇਆ ਇਨਾਮ ਦਊਂ। ਜਦ ਬਾਣੀ ਇਹ ਗੱਲ ਕਹਿੰਦੀ ਵੀ ਨਹੀਂ ਇਹ ਕੰਮ ਕਰਨਾ, ਜਿਹੜਾ ਮਾਂ ਬਾਪ ਦਾ ਕਹਿਣਾ ਨਾ ਮੰਨੇ, ਉਹ ਹਰਾਮਖੋਰ ਹੁੰਦਾ। ਫਿਰ ਉਹ ਕਾਹਦਾ ਪੁੱਤਰ ਜਿਹੜਾ ਆਪਣੇ ਗੁਰੂ ਦਾ ਕਹਿਣਾ ਨਾ ਮੰਨੇ? ਇਹ ਬਾਣੀ ਐਵੇਂ ਨਹੀਂ ਬਚੀ, ਮਨਮੁਖ ਗੱਲਾਂ ਕਰਦੀ ਫਾਲਤੂ। ਤੋ ਮਹਾਰਾਜ ਜੀ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੇ 703 ਸਫੇ ਤੇ ਲਿਖਿਆ, ਗੈਬਾਨੇ ਹੈਂ ਹੈਵਾਨੀ ਹਰਾਮ ਕੁਸਤਾਨੀ, ਇਹ ਤੇਰੀ ਹਾਲਤ ਹੈ। ਇਹ ਅਰਥ ਤੁਸੀਂ ਕਰਨੇ ਆ, ਇਹ ਗਿਆਨੀ ਜਿਹੜਾ ਸੁਣੀ ਉਹ ਸੁਣੇ। ਗੈਬਾਨੇ ਹੈਵਾਨੇ ਹਰਾਮ ਕੁਸਤਾਨੀ ਮੁਰਦਾਰ ਬਖਰਾਏ, ਇਹਦਾ ਅਰਥ ਕਰੋ। ਕਿੰਨੀ ਲਾਹਨਤ ਪਾਈ ਹੈ, ਹੈਂ? ਤੂੰ ਹਰਾਮਖੋਰ ਹੈ, ਤੂੰ ਮਾਤਾ ਪਿਤਾ ਦਾ ਪੁੱਤਰ ਨਹੀਂ, ਤੂੰ ਗੁਸਤਾਨੀ ਹੈ, ਮੁਰਦੇ ਖਾਨਾ, ਤੂੰ ਨਹੀਂ ਮੇਰਾ। ਇਹ ਕਹਿ ਰਹੇ ਮਹਾਰਾਜ ਜੀ। ਵੇਦ ਪੜ੍ਹੇ ਮੁਖ ਮਿੱਠੀ ਬਾਣੀ, ਜੀਆ ਕੋ ਨਾ ਸੱਚੇ ਪ੍ਰਾਣੀ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਵੇਦ ਪੜ੍ਹਦਾ ਤੇ ਗਿਆਨ ਕਰਦਾ ਤੇ ਖਾਂਦਾ ਮਾਸ। ਇੱਕ ਮੈਂ ਇਸ ਗੱਲ ਤੋਂ ਬਹੁਤ ਦੁਖੀ ਹਾਂ। ਮੇਰੇ ਕਈ ਸੱਜਣ, ਕਈ ਪਾਠੀ, ਕਈ ਕੀਰਤਨੀਏ, ਮੈਂ ਵਿਰੋਧ ਨਹੀਂ ਕਰਦਾ, ਮੇਰੇ ਕੋਲ ਜੋ ਮਰਜ਼ੀ ਕਰੋ, ਕੋਈ ਖੂਹ 'ਚ ਪਵੇ, ਕੋਈ ਦਰਿਆ 'ਚ ਪਵੇ, ਕੋਈ ਨਾਲੇ 'ਚ ਪਵੇ, ਮੇਰਾ ਤਾਂ ਕੋਈ ਸੰਬੰਧ ਨਹੀਂ। ਲੇਕਿਨ ਜਿਹਨੇ ਬਾਣੀ ਪੜ੍ਹਨੀ ਆ ਯਾਰ, ਉਹ ਸ਼ੁੱਧ ਬੰਦਾ ਹੋਵੇ। ਆਂਡੇ ਲਿਆਇਆ, ਚਾਰ ਆਂਡੇ ਖਾਧੇ, ਹੈਂ, ਰੌਲਾ ਚੱਲ ਗਿਆ। ਮੈਂ ਇਹ ਮੋਗੇ ਲਾਗੇ ਪਿੰਡ, ਮੈਂ ਪਿੰਡ ਦਾ ਨਾਂ ਨਹੀਂ ਲੈਣਾ, ਨਾ ਬੰਦੇ ਦਾ ਨਾਂ ਲੈਣਾ ਮੈਂ, ਮੇਰਾ ਵਿਰੋਧ ਨਹੀਂ ਹੈ, ਮੇਰੀ ਬੇਨਤੀ ਆ ਯਾਰ, ਪਾਠੀ ਦਾ ਕੰਟਰੋਲ ਕਰਨ।
ਜੇ ਬੇੜੇ ਦਾ ਮਲਾਹ ਈ ਵਿਗੜ ਗਿਆ ਤੇ ਬੇੜਾ ਕਿੱਦਾਂ ਪਾਰ ਹੋਊ? ਜੇ ਘਰ ਦਾ ਚੌਂਕੀਦਾਰ ਹੀ ਵਿਕਦਾ, ਚੰਡਾ ਤਾਂ ਭੱਜਣਾ ਹੀ ਆ। ਤੋ ਆਂਡੇ ਖਾ ਗਿਆ, 2 ਘੰਟੇ ਬਾਅਦ ਰੌਲਾ ਕਹਿ ਗਿਆ, ਮੁੜ ਕੇ ਭਾਈ ਸ਼ਰਾਬ ਪੀ ਲਈ। ਮੈਂ ਗਿਆ ਸੀ ਮਿਲਣ, ਮੈਂ ਕਿਹਾ, ਬੇਟਾ, ਇਹ ਸਤਿਗੁਰਾਂ ਨੇ ਲਿਖਿਆ ਬਾਣੀ ਦੇ ਵਿੱਚ ਇਹ ਕੁਛ ਜੋ ਤੂੰ ਕਰਦਾ? ਕਹਿੰਦਾ, ਅੰਕਲ ਜੀ, ਚੱਲਦਾ ਆ, ਚੱਲਦਾ ਆ। ਲੈ। ਨਾ ਤਾਂ ਪਾਠ ਕਰਾਉਣ, ਜਿਹਦੇ ਘਰ ਪਾਠ ਕਰਕੇ ਆਏ, ਨਾ ਤਾਂ ਉਹਨਾਂ ਨੂੰ ਪੁੰਨ ਲੱਗਿਆ, ਇਹਨੂੰ ਪੈਸੇ ਵੀ ਮਿਲ ਗਏ, ਪੀਣ ਵਾਸਤੇ ਸ਼ਰਾਬ ਵੀ ਮਿਲ ਗਈ। ਪਾਠ ਕਰਨ ਦੇ ਪੈਸੇ ਤਾਂ ਮਿਲੇ ਹੀ ਆ ਨਾ। ਧੰਦਾ ਨਾ ਬਣਾਓ ਬਾਣੀ ਨੂੰ। ਮਾਇਆ ਕਾਰਨੇ ਵਿਦਿਆ ਵੇਚੋ, हम नहीं बेचते, हम ऐसे नहीं करते, हम ऐसे करते। ਮੇਰੇ ਕੋ ਨਾ ਮੈਂ ਬੜਿਆਈ ਕਰੂੰ ਆਪਣੀ, ਆਪਣੀ ਜ਼ਿੰਦਗੀ ਦੇ ਵਿੱਚ ਤਿੰਨ ਵਾਰੀ ਮਿਲਿਆ, ਪਾਟੇ ਕੱਪੜੇ, ਪੈਰਾਂ ਤੋਂ ਨੰਗਾ, ਖੂਨ ਪੈਰਾਂ ਤੋਂ ਜਾਂਦਾ, ਸਿਰ ਦੇ ਵਾਲ ਬਿਖਰੇ, ਪੈਰਾਂ ਤੇ ਮੈਲ, ਹੱਥਾਂ ਤੇ ਮੈਲ। ਕਹਿੰਦਾ, ਬੇਟਾ, ਮੈਂ ਤੇਰੇ ਘਰ, ਮੈਨੂੰ ਰੋਟੀ ਖਾਣੀ, ਨੂੰ ਲੈ ਚੱਲ। ਮੈਂ ਉਦੋਂ ਮੇਰੀ ਸ਼ਾਦੀ ਨਹੀਂ ਸੀ ਹੋਈ, ਮੈਂ ਘਰ ਲੈ ਆਇਆ ਪਠਾਨਕੋਟ, ਇੱਥੇ ਰਹਿੰਦੇ ਕਲੋਨੀ ਕੁਆਟਰ ਮਿਲਿਆ ਸੀ ਮੇਰੇ ਕੋਲ। ਉਹਨੂੰ ਮੈਂ ਮੰਜਾ ਦੇ ਦਿੱਤਾ, ਆਪ ਨੀਚੇ ਸੌਂ ਗਿਆ। ਉਹਨੇ ਬੜੇ ਗਿਆਨ ਦੀਆਂ ਗੱਲਾਂ ਕੀਤੀਆਂ। ਮੈਂ ਬਾਬਾ ਤਾਂ ਵਧੀਆ ਗੱਲਾਂ ਕਰਦਾ। ਕਹਿੰਦਾ, ਭਜਨ ਕਰਿਆ ਕਰ, ਭਜਨ। ਸਵੇਰੇ ਮੈਂ ਉਹਨੂੰ ਪਜਾਮਾ ਕੁੜਤਾ ਦਿੱਤਾ ਪਵਾਇਆ ਤੇ ਕਹਿੰਦਾ, ਮੈਂ ਜਾਣਾ। ਚਾਦਰ ਵੀ ਦਿੱਤੀ, ਜੁੱਤੀ ਪਵਾਈ। ਆ ਨਹਿਰ ਮੇਲ ਲੱਗ ਗਏ। ਉਹਨੇ ਜੋ 10 ਕਦਮ ਗਿਆ ਵੀ ਕੁੜਤਾ ਵੀ ਲਾਹਿਆ, ਪਜਾਮਾ ਵੀ ਲਾਹਿਆ, ਜੁੱਤੀ ਵੀ ਲਾਹੀ, ਲੋਈ ਵੀ ਲਾਹੀ ਤੇ ਨਹਿਰ ਸੁੱਟ ਤੀ। ਪਾਣੀ ਸੀ ਬਹੁਤ, ਰੁੜ੍ਹ ਗਿਆ। ਮੈਂ ਕਿਹਾ, ਯਾਰ ਚੰਗਾ ਬੁੱਢਾ। ਉਹ ਦੌੜੇ ਪੈ ਗਿਆ। ਸਾਡੇ ਨਾ ਬਾੜ ਸਾਹਿਬ ਨੂੰ ਰਸਤਾ ਜਾਂਦਾ ਗੁਰਦੁਆਰੇ ਸਾਹਿਬ ਨੂੰ, ਉੱਥੇ ਪੁਲ ਆ, ਉੱਥੇ ਜਾ ਕੇ ਬੈਠ ਗਿਆ। ਮੈਂ ਦੌੜਾ ਗਿਆ ਕੋਲ ਤੇ ਉਹ ਚਾਦਰ ਲੈ ਕੇ ਬੈਠਾ ਚਿੱਟੀ। ਮੈਂ ਕਿਹਾ, ਬਾਬਾ, ਤੂੰ ਮੇਰੇ ਗਲੋਂ ਵੀ ਗਵਾਏ ਤੇ ਆਪ ਵੀ ਨਹੀਂ ਪਾਏ। ਤੇ ਕੱਪੜਾ ਲਾਹ ਕੇ ਕਹਿੰਦਾ, ਪਛਾਣ। 6 ਫੁੱਟ, 6.5 ਫੁੱਟ ਕੱਦ, ਉੱਪਰ ਟੋਪ, ਅੱਖਾਂ ਚਮਕੀਲੀਆਂ, ਦਾੜ੍ਹਾ ਲੰਮੀ, ਸਫੇਦ ਦੁੱਧ ਵਰਗੇ ਕੱਪੜੇ। ਕਹਿੰਦਾ, ਪਛਾਣ ਲਿਆ? ਓ ਭਾਈ, ਇਹਦੀ ਕੋਈ ਪਛਾਣ ਨਹੀਂ। ਜਿਹਨੂੰ ਤੂੰ ਧੱਕੇ ਮਾਰਦਾ, ਗਾਲਾਂ ਕੱਢਦਾ, ਕੀ ਪਤਾ ਉਹੀ ਹੋਵੇ। ਕਿਨ ਦੇਖਿਆ ਉਹਦਾ ਭੇਸ? ਜਿਨ ਭੇਤ ਪਾਇਆ ਕਲੰਦਰ ਦਾ, ਰਾਹ ਖੋਜਿਆ ਆਪਣੇ ਅੰਦਰ ਦਾ, ਉਹ ਵਾਸੀ ਇਸੇ ਮੰਦਰ ਦਾ, ਜਿੱਥੇ ਕੋਈ ਨਾ ਚੜ੍ਹਦੀ ਲਹਿੰਦੀ ਏ। ਬੁੱਲ੍ਹਿਆ ਮੂੰਹ ਆਈ ਬਾਤ ਰਹਿੰਦੀ ਏ। ਸੱਚ ਬੋਲਾਂ ਤਾਂ ਭਾਂਬੜ ਮੱਚਦਾ ਹੈ, ਝੂਠ ਬੋਲਾਂ ਤਾਂ ਕੁਝ ਵੀ ਨਾ ਬਚਦਾ ਹੈ। ਜੀਭਾਂ ਜੱਚ ਜੱਚ ਕੇ ਗੱਲ ਕਹਿੰਦੀ ਏ, ਬੁੱਲ੍ਹਿਆ ਮੂੰਹ ਆਈ ਬਾਤ ਨਾ ਰਹਿੰਦੀ ਏ। Sat Sahib.